ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਫੋਟੀ। ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਜੁੱਤੀ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਜੁੱਤੀ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮਾ ਜੁੱਤੀ। ਕੱਲ੍ਹ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਕੱਲ੍ਹ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਪਾਠ ਸ਼ਾਂਤੀ ਦਾ ਜੀ ਕਰਿਆ ਵਾਹਿਗੁਰੂ ਕਹਿ ਕੇ। ਮੈਂ ਵੀ ਪਾਠ ਸ਼ਾਂਤੀ ਦਾ ਜੀ ਕਰਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਜੀ ਸਿਰੋਂ ਸਿਰ ਚੜ੍ਹਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਜੀ ਸਿਰੋਂ ਸਿਰ ਚੜ੍ਹਿਆ ਵਾਹਿਗੁਰੂ ਕਹਿ ਕੇ। ਮੈਂ ਵੀ ਅੱਕੀ ਹੋਈ ਨੇ ਨੀ ਜੂੰਡੇ ਫੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਅੱਕੀ ਹੋਈ ਨੇ ਨੀ ਜੂੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਇੱਕ ਮਿੰਟ ਮਾੜਾ ਪੌਜ਼ ਕਰੋਗੇ? ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਤੂੰ ਵੀ ਸੋਵੇਂ ਮੈਂ ਵੀ ਸੋਵਾਂ, ਤੂੰ ਵੀ ਸੋਵੇਂ ਮੈਂ ਵੀ ਸੋਵਾਂ, ਭੁੰਜੇ ਸੋਵੇ ਤੇਰੀ ਮਾਂ। ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ। ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਤੂੰ ਵੀ ਤੈਰੇ ਮੈਂ ਵੀ ਤੈਰਾਂ, ਤੂੰ ਵੀ ਤੈਰੇ ਮੈਂ ਵੀ ਤੈਰਾਂ, ਗੋਤੇ ਖਾਵੇ ਤੇਰੀ ਮਾਂ। ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ। ਵੇ ਥਾਣੇਦਾਰਾ ਫਿਲਮ ਦੀ ਟਿਕਟ ਲਿਆ, ਵੇ ਥਾਣੇਦਾਰਾ ਫਿਲਮ ਦੀ ਟਿਕਟ ਲਿਆ, ਤੂੰ ਵੀ ਜਾਵੇਂ ਮੈਂ ਵੀ ਜਾਵਾਂ, ਤੂੰ ਵੀ ਜਾਵੇਂ ਮੈਂ ਵੀ ਜਾਵਾਂ, ਬੱਚੇ ਸਾਂਭੇ ਤੇਰੀ ਮਾਂ। ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ।